ਅਕਬਰ ਅਤੇ ਬੀਰਬਲ ਦੀ ਕਹਾਣੀ। ਇੱਕ ਦਿਨ ਬਾਦਸ਼ਾਹ ਅਕਬਰ ਨੇ ਆਪਣੇ ਦਰਬਾਰ ਵਿੱਚ ਇੱਕ ਅਜਿਹਾ ਸਵਾਲ ਪੁੱਛਿਆ, ਜਿਸ ਨੇ ਹਾਜ਼ਰ ਸਾਰਿਆਂ ਨੂੰ ਪਰੇਸ਼ਾਨ ਕਰ ਦਿੱਤਾ। ਜਦੋਂ ਉਹ ਸਾਰੇ ਜਵਾਬ ਲੱਭਣ ਲਈ ਚਰਚਾ ਕਰਦੇ ਹਨ, ਬੀਰਬਲ ਅੰਦਰ ਆਉਂਦਾ ਹੈ ਅਤੇ ਪੁੱਛਦਾ ਹੈ ਕਿ ਮਾਮਲਾ ਕੀ ਹੈ। ਉਸ ਨੇ ਉਸ ਨੂੰ ਸਵਾਲ ਦੁਹਰਾਇਆ, "ਸ਼ਹਿਰ ਵਿੱਚ ਕਿੰਨੇ ਕਾਂ ਹਨ?" ਉਸ ਨੇ ਕਿਹਾ ਕਿ ਰਾਜੇ ਨੇ ਸਵਾਲ ਪੁੱਛਿਆ ਸੀ। ਬੀਰਬਲ ਝੱਟ ਮੁਸਕਰਾ ਕੇ ਅਕਬਰ ਕੋਲ ਗਿਆ ਅਤੇ ਜਵਾਬ ਦਿੱਤਾ ਕਿ ਸ਼ਹਿਰ ਵਿੱਚ 10,326 ਕਾਂ ਹਨ। ਜਦੋਂ ਪੁੱਛਿਆ ਗਿਆ ਕਿ ਕੋਈ ਇੰਨਾ ਸਹੀ ਕਿਵੇਂ ਕਹਿ ਸਕਦਾ ਹੈ, ਬੀਰਬਲ ਨੇ ਕਿਹਾ, "ਆਪਣੇ ਦਰਬਾਰ ਵਿੱਚ ਮੌਜੂਦ ਲੋਕਾਂ ਨੂੰ ਕਾਂ ਦੀ ਗਿਣਤੀ ਕਰਨ ਲਈ ਕਹੋ। ਜੇਕਰ ਜ਼ਿਆਦਾ ਹੋਣ ਤਾਂ ਕਾਵਾਂ ਦੇ ਰਿਸ਼ਤੇਦਾਰ ਨੇੜੇ-ਤੇੜੇ ਦੇ ਸ਼ਹਿਰਾਂ ਤੋਂ ਇੱਥੇ ਕਾਵਾਂ ਨੂੰ ਮਿਲਣ ਆਏ ਹੋਣੇ ਚਾਹੀਦੇ ਹਨ।" ਉਹਨਾਂ ਕਿਹਾ, "ਜੇਕਰ ਘੱਟ ਹੈ ਤਾਂ ਸਾਡੇ ਸ਼ਹਿਰ ਦੇ ਕਾਂ ਸ਼ਹਿਰ ਤੋਂ ਬਾਹਰ ਰਹਿੰਦੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜ਼ਰੂਰ ਗਏ ਹੋਣਗੇ।" ਜਵਾਬ ਤੋਂ ਖੁਸ਼ ਹੋ ਕੇ ਅਕਬਰ ਨੇ ਬੀਰਬਲ ਦੀ ਬੁੱਧੀ ਦੀ ਪ੍ਰਸ਼ੰਸਾ ਕੀਤੀ ਅਤੇ ਉਸ ਨੂੰ ਰੂਬੀ ਅਤੇ ਮੋਤੀਆਂ ਦਾ ਹਾਰ ਭੇਂਟ ਕੀਤਾ।